ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਰੂਸ ਦੇਸ਼ ਦੀ ਇੱਕ ਕ੍ਰਾਈਮ ਸਟੋਰੀ ਸਾਂਝੀ ਕਰਨ ਜਾ ਰਹੇ ਹਾਂ। ਅਸੀਂ ਹਮੇਸ਼ਾ ਆਪਣੇ ਪੰਜਾਬ ਤੇ ਆਲੇ ਦੁਆਲੇ ਦੀਆਂ ਘਟਨਾਵਾਂ ਹੀ ਪੜ੍ਹਦੇ ਸੁਣਦੇ ਹਾਂ, ਪਰ ਵੱਖ-ਵੱਖ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਇਨਸਾਨ ਹੈਗੇ ਆ ਜਿਨ੍ਹਾਂ ਦੇ ਵਿੱਚ ਹੈਵਾਨੀਅਤ ਆ ਜਿਹੜੀ ਕਹਿੰਦੇ ਕੁੱਟ-ਕੁੱਟ ਕੇ ਭਰੀ ਹੁੰਦੀ ਆ। ਜਿਹੜੀ ਆਪਾਂ ਅੱਜ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਇਹ ਇੱਕ ਪਿਤਾ ਵੱਲੋਂ ਆਪਣੀਆਂ ਧੀਆਂ ਨੂੰ ਸਿਰਫ ਇਸ ਲਈ ਕੈਦ ਕੀਤਾ ਜਾਂਦਾ ਕਿਉਂਕਿ ਉਹ ਉਹਨਾਂ ਨਾਲ ਆਪਣੀ ਹਵਸ ਮਿਟਾ ਸਕੇ। ਬਾਈ ਜੁਲਾਈ ਦੋ ਹਜ਼ਾਰ ਅਠਾਰਾਂ ਦਾ ਦਿਨ ਆ। ਇੱਕ ਪਿਤਾ ਘਰ ਦੇ ਵਿੱਚ ਬੈਠਾ ਹੋਇਆ ਤੇ ਉਹਦੀਆਂ ਤਿੰਨ ਬੇਟੀਆਂ ਜਿਹੜੀਆਂ ਘਰ ਦੇ ਵਿੱਚ ਹੀ ਕੈਦ ਕੀਤੀਆਂ ਹੋਈਆਂ ਨੇ। ਉਹ ਜਿਹੜਾ ਪਿਤਾ ਗਾ, ਉਹ ਆਪਣੀਆਂ ਤਿੰਨਾਂ ਧੀਆਂ ਨੂੰ ਵਾਰ-ਵਾਰ ਆਰਡਰ ਦਿੰਦਾ। ਉਹਦੇ ਕਮਰੇ ਦੇ ਵਿੱਚ ਇੱਕ ਉਹਨੇ ਬੈਲ ਰੱਖੀ ਹੋਈ ਆ, ਜਦੋਂ ਵੀ ਉਹਨੇ ਆਪਣੀਆਂ ਧੀਆਂ ਨੂੰ ਬੁਲਾਉਣਾ ਹੁੰਦਾ ਤੇ ਉਹ ਬੈਲ ਵਜਾ ਦਿੰਦਾ। ਸਤਾਈ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਪਿਤਾ ਆਪਣੇ ਕਮਰੇ ਦੇ ਵਿੱਚੋਂ ਬੈਲ ਲਗਾਉਂਦਾ ਤੇ ਉਹਦੀ ਸਭ ਤੋਂ ਵੱਡੀ ਬੇਟੀ, ਜਿਹਦੀ ਉਮਰ ਉੱਨੀ ਸਾਲ ਹੈ, ਉਹ ਆਉਂਦੀ ਆ। ਉਹ ਆਪਣੀ ਬੇਟੀ ਨੂੰ ਕਹਿੰਦਾ ਕਿ ਘਰ ਦੇ ਵਿੱਚ ਬਿਲਕੁਲ ਵੀ ਸਫਾਈ ਨਹੀਂ ਹੈਗੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਨਾ ਕਿ ਮੈਨੂੰ ਸਫਾਈ ਕਿੰਨੀ ਪਸੰਦ ਆ। ਇਹ ਕਹਿ ਕੇ ਉਹ ਆਪਣੀ ਬੇਟੀ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਤੇ ਇੱਕ ਘਰੇ ਨਾ ਉਹਨੇ ਪੇਪਰ ਸਪਰੇਅ ਰੱਖੀ ਹੁੰਦੀ ਆ। ਪੇਪਰ ਸਪਰੇਅ ਉਹ ਹੁੰਦੀ ਆ ਕਿ ਇੱਕ ਬਾਕਸ ਜਿਹਾ ਹੁੰਦਾ, ਉਹਦੇ ਵਿੱਚ ਮਿਰਚਾਂ ਦਾ ਜਿਹੜਾ ਕੋਈ ਹੁੰਦਾ, ਮਿਰਚ ਪਾਈ ਹੁੰਦੀ ਆ ਉਹ ਸਪਰੇਅ ਦੇ ਵਿੱਚ, ਜਿੱਦਾਂ ਗੈਸ ਟਾਈਪ ਨਿਕਲਦੀ ਆ। ਉਹ ਸਪਰੇਅ ਅੱਜ ਕੱਲ੍ਹ ਆਮ ਹੀ ਸ਼ਹਿਰਾਂ ਦੇ ਵਿੱਚ ਕੁੜੀਆਂ ਜਿਹੜੀਆਂ ਵਰਤਦੀਆਂ ਜਦੋਂ ਉਹ ਸਕੂਟੀ ਵਗੈਰਾ 'ਤੇ ਜਾਂਦੀਆਂ, ਕਿਉਂਕਿ ਸਾਨੂੰ ਪਤਾ ਹੈ ਨਾ ਕਿ ਲੁੱਟਾਂ ਖੋਹਾਂ ਜ਼ਿਆਦਾ ਹੁੰਦੀਆਂ ਨੇ, ਅਤੇ ਉਹ ਪੇਪਰ ਸਪਰੇਅ ਆ ਜਿਹੜੀ ਉਹ ਰੱਖੀ ਹੁੰਦੀ ਆ ਅੱਜ ਕੱਲ੍ਹ ਕੁੜੀਆਂ ਨੇ। ਅਤੇ ਉਹ ਪਿਤਾ ਵੀ ਆਪਣੇ ਕਮਰੇ ਦੇ ਵਿੱਚ ਪੇਪਰ ਸਪਰੇਅ ਰੱਖਦਾ। ਉਹ ਆਪਣੀ ਕੁੜੀ ਨੂੰ ਕੁੱਟਣ ਮਾਰਨ ਤੋਂ ਬਾਅਦ ਉਹਦੀਆਂ ਅੱਖਾਂ ਦੇ ਵਿੱਚ ਜਿਹੜੀ ਉਹ ਸਪਰੇਅ ਆ ਉਹ ਕਰਦਾ। ਉਹ ਅਕਸਰ ਇੱਦਾਂ ਹੀ ਹੈਵਾਨ ਬਣਦਾ। ਉਹ ਜਦੋਂ ਵੀ ਉਹਨੂੰ ਗੁੱਸਾ ਆਉਂਦਾ, ਉਹ ਆਪਣੀਆਂ ਧੀਆਂ ਦੀ ਕੁੱਟਮਾਰ ਕਰਦਾ। ਅਤੇ ਉਹਦੀ ਜਿਹੜੀ ਵੱਡੀ ਧੀ ਆ, ਉਹ ਨਾ ਦਮੇ ਦੀ ਮਰੀਜ਼ ਹੋ ਗਈ, ਕਿਉਂਕਿ ਵਾਰ-ਵਾਰ ਆਪਣੇ ਪਿਤਾ ਦੁਆਰਾ ਕੀਤਾ ਜਾਂਦਾ ਤਸ਼ੱਦਦ। ਅਤੇ ਉਹ ਸਪਰੇਅ ਜਦੋਂ ਉਹਦੇ ਕਰਦਾ ਸੀ, ਉਹ ਸਪਰੇਅ ਇੰਨੀ ਖਤਰਨਾਕ ਹੁੰਦੀ ਆ ਵੀ ਉਹਦੇ ਨਾਲ ਕੋਈ ਵੀ ਇਨਸਾਨ ਆ ਜਿਹੜਾ ਉਹ ਦਮੇ ਦਾ ਮਰੀਜ਼ ਬਣ ਜਾਂਦਾ। ਅਤੇ ਉਹ ਆਪਣੀ ਬੇਟੀ 'ਤੇ ਲਗਾਤਾਰ ਜਦੋਂ ਤਸ਼ੱਦਦ ਕਰਦਾ ਸੀ ਤਾਂ ਉਹ ਸਪਰੇਅ ਉਹਦੀਆਂ ਅੱਖਾਂ 'ਚ ਪਾ ਦਿੰਦਾ ਸੀ। ਇੱਕ ਵਾਰ ਜਦੋਂ ਉਹ ਸਪਰੇਅ ਅੱਖਾਂ 'ਚ ਪੈਂਦੀ ਆ ਤੇ ਕਹਿੰਦੇ ਬੰਦੇ ਨੂੰ ਸਮਝ ਹੀ ਨਹੀਂ ਆਉਂਦੀ ਵੀ ਕੀ ਹੋ ਗਿਆ। ਚਲੋ ਉਹ ਆਪਣੀ ਬੇਟੀ ਨੂੰ ਬੁਲਾ ਕੇ ਕੁੱਟਮਾਰ ਕਰਕੇ ਉਹ ਸਪਰੇਅ ਪਾਉਂਦਾ ਤੇ ਉਹਦਾ ਨਾ ਸਾਹ ਬੰਦ ਹੋ ਜਾਂਦਾ, ਉਹ ਖੰਘਣ ਲੱਗ ਜਾਂਦੀ ਆ, ਬੁਰਾ ਹਾਲ ਹੋ ਜਾਂਦਾ ਤੇ ਉਹ ਆਪਣੀਆਂ ਅੱਖਾਂ 'ਤੇ ਹੱਥ ਰੱਖ ਕੇ ਉੱਥੋਂ ਕਮਰੇ 'ਚੋਂ ਬਾਹਰ ਭੱਜ ਜਾਂਦੀ ਆ। ਉਸ ਤੋਂ ਬਾਅਦ ਉਹ ਆਪਣੀਆਂ ਦੋਨਾਂ ਬੇਟੀਆਂ ਨੂੰ ਦੂਜੀਆਂ ਨੂੰ ਬੁਲਾਉਂਦਾ, ਉਹਨਾਂ ਨੂੰ ਵੀ ਉਹੀ ਗੱਲ ਕਹਿੰਦਾ ਤੇ ਉਹਨਾਂ ਦੀ ਕੁੱਟਮਾਰ ਕਰਦਾ, ਪਰ ਉਹਨਾਂ 'ਤੇ ਉਹ ਸਪਰੇਅ ਨਹੀਂ ਕਰਦਾ ਹੈਗਾ।
ਚਲੋ, ਤਿੰਨੋਂ ਜਣੀਆਂ ਆਪਣੇ ਪਿਤਾ ਦੀ ਕੁੱਟ ਖਾ ਕੇ ਬਾਹਰ ਚਲੀਆਂ ਜਾਂਦੀਆਂ। ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਦੋ ਨੇ, ਇੱਕ ਸਤਾਰਾਂ ਸਾਲ ਦੀ ਆ ਤੇ ਇੱਕ ਅਠਾਰਾਂ ਸਾਲ ਦੀ ਆ, ਉਹ ਦੋਨੋਂ ਰਾਏ ਕਰਦੀਆਂ ਵੀ ਆਪਾਂ ਨੂੰ ਕਿੰਨੇ ਸਾਲ ਹੋ ਗਏ, ਨਾਲੇ ਤਾਂ ਆਪਣਾ ਪਿਤਾ ਆਪਾਂ ਨੂੰ ਫਿਜ਼ੀਕਲੀ ਹਰਾਸ ਕਰਦਾ, ਨਾਲੇ ਫਿਰ ਵੀ ਆਪਾਂ ਨੂੰ ਕੁੱਟਦਾ ਮਾਰਦਾ, ਵੀ ਆਪਾਂ ਇੰਨਾ ਜ਼ੁਲਮ ਸਹਿ ਰਹੇ ਹਾਂ, ਵੀ ਕਿਉਂ ਨਾ ਆਪਾਂ ਇਹਨੂੰ ਮਾਰ ਦਈਏ। ਚਲੋ, ਉਹ ਕੀ ਕਰਦੀਆਂ, ਇੱਕ ਹਥੌੜੀ ਤੇ ਇੱਕ ਵੱਡਾ ਸਾਰਾ ਚਾਕੂ ਲੈ ਕੇ ਆਉਂਦੀਆਂ। ਜਦੋਂ ਉਹ ਆਪਣੇ ਪਾਪਾ ਦੇ ਕਮਰੇ ਵੱਲ ਵੇਖਦੀਆਂ ਤਾਂ ਉਹਨਾਂ ਦਾ ਪਿਓ ਆ ਜਿਹੜਾ, ਉਹ ਕੁਰਸੀ ਦੇ ਉੱਤੇ ਸਿਰ ਸੁੱਟ ਕੇ ਪਿਆ ਹੁੰਦਾ। ਇੱਕ ਆਰਾਮ ਜੇ ਕਰਨ ਵਾਲੀ ਕੁਰਸੀ ਹੁੰਦੀ ਆ ਜਿਹੜੀ ਤੇ ਝੂਟੇ ਜੇ ਆਉਂਦੇ ਆ, ਉਹ ਕੁਰਸੀ ਤੇ ਉਹ ਪਿਆ ਹੁੰਦਾ ਤੇ ਉਹਨਾਂ ਨੂੰ ਐਂ ਲੱਗਦਾ ਵੀ ਸਾਡਾ ਪਿਓ ਆ ਜਿਹੜਾ ਸੁੱਤਾ ਪਿਆ। ਉਹ ਜਾ ਕੇ ਅਚਾਨਕ ਉਹ 'ਤੇ ਹਮਲਾ ਕਰਦੀਆਂ, ਚਾਕੂ ਮਾਰ ਕੇ ਉੱਤੇ ਹਥੌੜੀ ਮਾਰਨ ਦੀ ਕੋਸ਼ਿਸ਼ ਕਰਦੀਆਂ, ਪਰ ਉਹ ਕਿਹੜਾ ਵਿਚਾਰੀਆਂ ਪ੍ਰੋਫੈਸ਼ਨਲ ਕਿਲਰ ਸੀ, ਹੈ ਨਾ। ਤੇ ਉਹਦਾ ਪਿਓ ਜਦੋਂ ਵੇਖਦਾ ਇੱਕਦਮ ਅੱਖਾਂ ਖੋਲ੍ਹ ਕੇ, ਕਿਉਂਕਿ ਉਹ ਸੁੱਤਾ ਨਹੀਂ ਹੁੰਦਾ, ਤੇ ਉਹ ਆਪਣੀਆਂ ਧੀਆਂ ਨੂੰ ਫੜ ਲੈਂਦਾ ਧੌਣ ਤੋਂ, ਕਿਉਂਕਿ ਉਹਨੂੰ ਪਤਾ ਲੱਗਿਆ ਵੀ ਮੇਰੇ 'ਤੇ ਹਮਲਾ ਹੋਇਆ, ਤੇ ਉਹ ਚਾਕੂ ਤੇ ਹਥੌੜੀ ਉਹਨਾਂ ਦੇ ਹੱਥ 'ਚੋਂ ਡਿੱਗ ਜਾਂਦੀ ਆ ਤੇ ਉਹ ਉਹਨਾਂ ਨੂੰ ਨਾ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਤੇ ਚੀਕ ਚਿਹਾੜਾ ਪੈ ਜਾਂਦਾ, ਹੈ ਨਾ, ਰੌਲਾ ਪੈ ਜਾਂਦਾ। ਤੇ ਵੱਡੀ ਬੇਟੀ ਹੈ ਜਿਹੜੀ ਆਪਣੇ ਕਮਰੇ 'ਚ ਪਈ ਸੀ, ਭਾਵੇਂ ਉਹਦੀ ਹਾਲਤ ਇੰਨੀ ਠੀਕ ਨਹੀਂ ਸੀ, ਪਰ ਉਹਨੂੰ ਰੌਲਾ ਸੁਣਦਾ ਤੇ ਉਹ ਭੱਜ ਕੇ ਆਉਂਦੀ ਆ। ਜਦੋਂ ਆ ਕੇ ਵੇਖਦੀ ਆ ਵੀ ਉਹਦਾ ਪਿਓ ਆ ਜਿਹੜਾ ਵੀ ਉਹ ਉਹਦੀਆਂ ਭੈਣਾਂ ਨੂੰ ਕੁੱਟ ਰਿਹਾ, ਕੋਲੇ ਚਾਕੂ ਤੇ ਹਥੌੜੀ ਪਈ ਆ, ਉਹਨੂੰ ਕੁਝ ਵੀ ਸਮਝ ਨਹੀਂ ਆਉਂਦੀ। ਚੱਲ ਉਹ ਕੀ ਕਰਦੀ ਆ, ਉਹ ਜਿਹੜੀ ਪੇਪਰ ਸਪਰੇਅ ਕੋਲ ਪਈ ਹੁੰਦੀ ਆ, ਉਹ ਚੱਕ ਕੇ ਲਿਆ ਕੇ ਆਪਣੇ ਪਾਪਾ ਦੀਆਂ ਅੱਖਾਂ 'ਚ ਕਰ ਦਿੰਦੀ ਆ ਤੇ ਉਹ ਤੜਫ ਉੱਠਦਾ, ਗੁੱਸੇ ਦੇ ਵਿੱਚ ਵੀ ਲਾਲ ਪੀਲਾ ਹੋ ਜਾਂਦਾ, ਰੌਲਾ ਪਾਉਣ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਉਹ ਆਪਣੀਆਂ ਦੋਨਾਂ ਭੈਣਾਂ ਨੂੰ ਪਿੱਛੇ ਹਟਾਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਵੀ ਚਲੋ। ਉਹ ਕਹਿੰਦੀਆਂ ਵੀ ਕੀ ਤੈਨੂੰ ਲੱਗਦਾ ਵੀ ਇੱਦੋਂ ਬਾਅਦ ਆਪਣੇ ਪਾਪਾ ਆਪਾਂ ਨੂੰ ਛੱਡਣਗੇ, ਵੀ ਇਹ ਤਾਂ ਆਪਣੀ ਨਿੱਕੀ ਜਿਹੀ ਗਲਤੀ ਤੇ ਆਪਾਂ ਨੂੰ ਇੰਨਾ ਕੁੱਟਮਾਰ ਕਰਦੇ ਆ, ਵੀ ਜਦੋਂ ਹੁਣ ਇਹਨੂੰ ਇਹ ਪਤਾ ਲੱਗ ਗਿਆ ਵੀ ਇਹ ਮੈਨੂੰ ਮਾਰਨਾ ਚਾਹੁੰਦੀਆਂ ਸੀ, ਵੀ ਇਹ ਆਪਾਂ ਨੂੰ ਛੱਡੂਗਾ ਨਹੀਂ। ਫਿਰ ਉਹ ਕਹਿੰਦੀ ਕੀ ਕਰੀਏ? ਕਹਿੰਦੀ ਵੀ ਚੱਲ ਫਿਰ ਇਹਦਾ ਕਤਲ ਹੀ ਕਰ ਦਿੰਦੇ ਆ। ਤੇ ਫਿਰ ਵੱਡੀ ਬੇਟੀ ਸੀ ਜਿਹੜੀ, ਉਹਨੇ ਕੀ ਕੀਤਾ, ਉਹ ਆਈ, ਚਾਕੂ ਚੱਕਿਆ ਤੇ ਉਹ ਉੱਥੇ ਤੜਫ ਤੜਫ ਰਿਹਾ ਹੁੰਦਾ ਹੈ ਨਾ ਪਿਆ ਕੁਰਸੀ 'ਤੇ, ਤੇ ਦੋ ਕੁੜੀਆਂ ਜਿਹੜੀਆਂ ਉਹ ਦੋਨੋਂ, ਇੱਕ ਬਾਂਹ ਉਹ ਫੜ ਲੈਂਦੀ ਆ, ਇੱਕ ਉਹ, ਤੇ ਜਿਹੜੀ ਵੱਡੀ ਆ ਉਹ ਚਾਕੂ ਮਾਰਦੀ ਆ ਸਿੱਧਾ ਦਿਲ 'ਤੇ। ਤੇ ਉਹਦਾ ਚਾਕੂ ਹੁਣ ਵੱਡਾ ਹੁੰਦਾ ਤੇ ਤਿੱਖਾ ਵੀ ਹੁੰਦਾ, ਉਹਦਾ ਵਾਰ ਇੰਨਾ ਖਤਰਨਾਕ ਹੁੰਦਾ ਵੀ ਤੀਹ ਸਕਿੰਟਾਂ ਦੇ ਵਿੱਚ ਹੀ ਉਹਦੀ ਮੌਤ ਹੋ ਜਾਂਦੀ ਆ। ਜਦੋਂ ਦਿਲ ਦੇ ਵਿੱਚ ਚਾਕੂ ਵੱਜਿਆ, ਬਲੱਡ ਸਰਕੂਲੇਸ਼ਨ ਰੁਕ ਗਈ, ਧੜਕਣ ਰੁਕ ਗਈ ਤੇ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹ ਘਬਰਾ ਜਾਂਦੀਆਂ, ਇੱਕ ਮਿੰਟ ਲਈ ਉਹ ਰਿਲੈਕਸ ਹੋ ਕੇ ਬਹਿੰਦੀਆਂ ਨੇ ਤੇ ਫਿਰ ਉਹ ਸੋਚਦੀਆਂ ਵੀ ਚਲੋ ਚੰਗਾ ਹੋਇਆ ਵੀ ਅਸੀਂ ਇਸ ਮੁਸੀਬਤ ਤੋਂ ਛੁਟਕਾਰਾ ਪਾ ਲਿਆ। ਫਿਰ ਉਹ ਕੀ ਕਰਦੀਆਂ ਕਿ ਉਹ ਪੁਲਿਸ ਨੂੰ ਫੋਨ ਕਰਦੀਆਂ, ਪੁਲਿਸ ਨੂੰ ਦੱਸਦੀਆਂ ਵੀ ਸਾਡਾ ਜਿਹੜਾ ਪਿਓ ਆ, ਅਸੀਂ ਉਹਦਾ ਕਤਲ ਕਰਤਾ। ਚਲੋ ਪੁਲਿਸ ਆਉਂਦੀ ਆ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਉਹ ਕੀ ਕਰਦੀਆਂ, ਉਹ ਆਪਣੀਆਂ ਬਾਹਾਂ 'ਤੇ ਨਿਸ਼ਾਨ ਮਾਰ ਲੈਂਦੀਆਂ ਚਾਕੂਆਂ ਦੇ, ਤੇ ਪੁਲਿਸ ਆਉਂਦੀ ਆ, ਉਹਨਾਂ ਨੂੰ ਅਰੈਸਟ ਕਰਕੇ ਲੈ ਜਾਂਦੀ ਆ। ਪੁਲਿਸ ਜਦੋਂ ਉਹਨਾਂ ਨੂੰ ਪੁੱਛਗਿੱਛ ਕਰਦੀ ਆ ਤੇ ਉਹ ਸੱਚ ਦੱਸ ਦਿੰਦੀਆਂ ਵੀ ਸਾਡਾ ਪਿਓ ਸਾਡੇ ਨਾਲ ਬਲਾਤਕਾਰ ਕਰਦਾ ਸੀ, ਸਾਨੂੰ ਕੁੱਟਦਾ ਮਾਰਦਾ ਸੀ, ਸਾਡੇ 'ਤੇ ਮਤਲਬ ਹਰਾਸ ਸਾਨੂੰ ਕਰਦਾ ਸੀ।
ਤੇ ਅਸਲ ਦੇ ਵਿੱਚ ਕਹਿੰਦੇ ਰੂਸ ਦੇ ਵਿੱਚ ਇੱਕ ਕਾਨੂੰਨ ਆ ਵੀ ਘਰ ਦੇ ਵਿੱਚ ਕਿਸੇ ਨਾਲ ਕੋਈ ਮਰਜ਼ੀ ਕੁੱਟਮਾਰ ਕਰੀ ਜਾਵੇ, ਉਹਨਾਂ 'ਤੇ ਕੋਈ ਡੋਮੈਸਟਿਕ ਵਾਇਲੈਂਸ ਦਾ ਕੇਸ ਨਹੀਂ ਹੁੰਦਾ। ਜਿਵੇਂ ਆਪਣੇ ਆਪਾਂ ਭਾਰਤ ਦੇ ਵਿੱਚ ਕਹਿ ਲਓ ਜਾਂ ਕੈਨੇਡਾ ਅਮਰੀਕਾ 'ਚ ਤਾਂ ਦੇਖੋ ਜ਼ਿਆਦਾ ਹੀ, ਕੈਨੇਡਾ ਅਮਰੀਕਾ 'ਚ ਤਾਂ ਕਹਿੰਦੇ ਕੋਈ ਮਾੜਾ ਜਿਹਾ ਫੋਨ ਕਰਦਾ, ਪੁਲਿਸ ਉਹਦੀ ਪਹੁੰਚ ਜਾਂਦੀ ਆ। ਦੇਖੋ, ਕਾਨੂੰਨ ਤਾਂ ਸਾਡੇ ਇੰਡੀਆ 'ਚ ਵੀ ਹੈਗਾ ਵੀ ਡੋਮੈਸਟਿਕ ਵਾਇਲੈਂਸ ਦੇ ਖਿਲਾਫ, ਪਰ ਇੱਥੇ ਵੀ ਕਿੰਨੀ ਕੁ ਕਾਰਵਾਈ ਹੁੰਦੀ ਆ। ਚਲੋ, ਜਦੋਂ ਉਹ ਪੁਲਿਸ ਨੂੰ ਦੱਸਦੀਆਂ ਤੇ ਪੁਲਿਸ ਹੁਣ ਉਹਨਾਂ ਨੇ ਇਹ ਕਿਹਾ ਵੀ ਤੁਹਾਡੇ ਘਰ ਦੇ ਵਿੱਚ ਜੋ ਵੀ ਹੁੰਦਾ ਸੀ, ਉਹ ਤੋਂ ਅਸੀਂ ਕੁਛ ਨਹੀਂ ਲੈਣਾ ਦੇਣਾ, ਕਿਉਂਕਿ ਕੋਈ ਕਾਨੂੰਨ ਹੀ ਹੈ ਨਹੀਂ ਸੀ ਉੱਥੋਂ ਦਾ ਵੀ ਜਿਹੜਾ ਕੋਈ ਇਸ ਤਰ੍ਹਾਂ ਇਨਸਾਫ ਦਿਵਾ ਸਕੇ। ਹੁਣ ਜੇ ਤਾਂ ਉੱਥੇ ਕਾਨੂੰਨ ਬਣਿਆ ਹੁੰਦਾ, ਫਿਰ ਤਾਂ ਕਾਨੂੰਨ ਵੀ ਇਹ ਕਹਿੰਦਾ ਵੀ ਹਾਂ ਭਾਈ, ਜਦੋਂ ਉਹ ਇਹਨਾਂ 'ਤੇ ਅੱਤਿਆਚਾਰ ਕਰਦਾ ਸੀ, ਇਹਨਾਂ ਨੇ ਆਪਸੀ ਮਤਲਬ ਬਚਾਅ ਲਈ ਉਹਦੇ ਨਾਲ ਹੱਥੋਂ ਪਾਈ ਕੀਤੀ ਅਤੇ ਉਹਦੀ ਮੌਤ ਹੋ ਗਈ, ਵੀ ਉਹ ਗਲਤ ਕਰਦਾ ਸੀ। ਉਹ ਕਹਿੰਦੇ ਵੀ ਦੇਖੋ, ਤੁਹਾਡੇ ਘਰ ਦੇ ਵਿੱਚ ਜੋ ਵੀ ਹੁੰਦਾ ਸੀ ਸਾਨੂੰ ਨਹੀਂ ਪਤਾ, ਪਰ ਤੁਸੀਂ ਇੱਕ ਇਨਸਾਨ ਦਾ ਕਤਲ ਕੀਤਾ, ਉਹ ਵੀ ਆਪਦੇ ਪਿਓ ਦਾ, ਉਹਦੀ ਸਜ਼ਾ ਤਾਂ ਤੁਹਾਨੂੰ ਮਿਲੂਗੀ। ਚਲੋ, ਉਹ ਪੁੱਛਗਿੱਛ ਕਰਦੇ ਆ। ਪਹਿਲਾਂ ਤਾਂ ਉਹ ਦੱਸਦੀਆਂ ਵੀ ਸਾਡੇ ਉਹ ਮਾਰਦਾ ਸੀ, ਅਸੀਂ ਬਚਾਅ ਲਈ ਮਾਰਿਆ। ਫਿਰ ਪੁਲਿਸ ਉਹਨਾਂ ਨੂੰ ਮਨਾ ਲੈਂਦੀ ਆ ਅਤੇ ਉਹ ਸੱਚ ਦੱਸ ਦਿੰਦੀਆਂ ਵੀ ਹਾਂ, ਉਹ ਸਾਡੇ 'ਤੇ ਮਾਰਦਾ ਨਹੀਂ ਸੀ, ਵੀ ਸਾਨੂੰ ਉਵੇਂ ਮਾਰਨਾ ਨਹੀਂ ਚਾਹੁੰਦਾ ਸੀ, ਵੀ ਉਹਨੇ ਸਾਡੀ ਕੁੱਟਮਾਰ ਕੀਤੀ, ਸਾਨੂੰ ਗੁੱਸਾ ਆਇਆ ਅਤੇ ਅਸੀਂ ਚਾਕੂ ਨਾਲ ਵਾਰ ਕੀਤਾ, ਸਾਰੀ ਜਿਹੜਾ ਉੱਥੇ ਕੁਛ ਵਾਪਰਿਆ ਹੁੰਦਾ। ਉਸ ਤੋਂ ਬਾਅਦ ਚਲੋ ਉਹਨਾਂ ਨੂੰ ਦੋ ਮਹੀਨੇ ਦਾ ਜਿਹੜਾ ਦੋ ਮਹੀਨੇ ਲਈ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਅਤੇ ਉਸ ਤੋਂ ਬਾਅਦ ਨਾ ਜਿਹੜੀਆਂ ਉਹ ਕੁੜੀਆਂ ਦੀਆਂ ਫਰੈਂਡਸ ਹੁੰਦੀਆਂ ਨੇ, ਭਾਵੇਂ ਕਿ ਉਹ ਕਿਸੇ ਨੂੰ ਨਹੀਂ ਮਿਲਦੀਆਂ ਹੁੰਦੀਆਂ, ਹੁਣ ਕੁੜੀਆਂ ਨੂੰ ਘਰ ਦੇ ਵਿੱਚ ਹੀ ਦੋ ਸਾਲ ਤੋਂ ਕੈਦ ਰੱਖਿਆ ਹੋਇਆ ਸੀ, ਪਰ ਉੱਥੇ ਆਂਢ ਗੁਆਂਢ ਨੂੰ ਸਭ ਨੂੰ ਪਤਾ ਸੀ ਵੀ ਇਸ ਘਰ ਦੇ ਵਿੱਚ ਕੁਛ ਗਲਤ ਹੁੰਦਾ, ਕਿਉਂਕਿ ਇੱਕ ਪਿਓ ਆਪਣੀਆਂ ਧੀਆਂ ਦੇ ਨਾਲ ਰਹਿੰਦਾ, ਰੌਲਾ ਰੱਪਾ ਸੁਣਦਾ ਸੀ। ਪਰ ਗੱਲ ਉਹੀ ਸੀ ਵੀ ਪੁਲਿਸ ਨੂੰ ਫੋਨ ਕੌਣ ਕਰੇ, ਕਿਉਂਕਿ ਜਦੋਂ ਪੁਲਿਸ ਤਾਂ ਇੰਟਰਫੇਅਰ ਕਰਦੀ ਨਹੀਂ ਸੀ। ਅਤੇ ਫਿਰ ਨਾ ਮੀਡੀਆ ਦੇ ਵਿੱਚ ਜਿਹੜੀ ਖਬਰ ਫੈਲਾਈ ਜਾਂਦੀ ਆ, ਮੀਡੀਆ ਗੱਲ ਚੱਕਦਾ ਵੀ ਤਿੰਨ ਕੁੜੀਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੋਇਆ, ਵੀ ਉਹਦਾ ਕਾਰਨ ਕੀ ਆ। ਜਦੋਂ ਇਹ ਗੱਲ ਪੂਰੀ ਮੀਡੀਆ ਦੇ ਵਿੱਚ ਫੈਲ ਜਾਂਦੀ ਆ, ਤਾਂ ਜਿਹੜੀ ਕੁੜੀਆਂ ਦੀ ਮਾਂ ਗੀ ਉਹ ਸਾਹਮਣੇ ਆਉਂਦੀ ਆ, ਕਿਉਂਕਿ ਕੁੜੀਆਂ ਦੀ ਜਿਹੜੀ ਮਾਂ ਗੀ ਉਹ ਆਪਣੇ ਪਤੀ ਨਾਲ ਨਹੀਂ ਰਹਿੰਦੀ ਸੀ। ਅਸਲ ਦੇ ਵਿੱਚ ਉਹ ਕੁੜੀਆਂ ਦੀ ਮਾਂ ਅਤੇ ਉਹਦੇ ਪਿਓ ਦਾ ਉੱਨੀ ਸੌ ਛਿਆਨਵੇਂ ਦੇ ਵਿੱਚ ਵਿਆਹ ਹੁੰਦਾ। ਉੱਨੀ ਸੌ ਪਚਾਨਵੇਂ ਦੇ ਵਿੱਚ ਉਹ ਇੱਕ ਦੂਜੇ ਨੂੰ ਮਿਲਦੇ ਆ, ਉੱਨੀ ਸੌ ਛਿਆਨਵੇਂ ਦੇ ਵਿੱਚ ਵਿਆਹ ਕਰਾਉਂਦੇ ਆ। ਅਤੇ ਵਿਆਹ ਦੇ ਪਹਿਲੇ ਦਿਨ ਤੋਂ ਹੀ ਉਹ ਜਿਹੜਾ ਬੰਦਾ ਸੀ ਆਪਣੇ ਘਰ ਵਾਲੀ ਨੂੰ ਕੁੱਟਮਾਰ ਕਰਦਾ ਸੀ। ਉਹਨਾਂ ਚਲੋ ਕੁੱਟਮਾਰ ਸਹਿੰਦੀ ਰਹੀ, ਉਹਦੇ ਨਾਲ ਹੀ ਰਹਿੰਦੀ ਰਹੀ। ਹੁਣ ਕੁੱਟਮਾਰ ਦਾ ਕੋਈ ਕੇਸ ਬਣਦਾ ਨਹੀਂ ਸੀ। ਚਲੋ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਪ੍ਰੈਗਨੈਂਟ ਹੁੰਦੀ ਆ ਤਾਂ ਉਹਦੇ ਬੇਟਾ ਹੁੰਦਾ। ਬੇਟਾ ਜਦੋਂ ਦੇਖਦਾ ਵੀ ਹੈ ਨਾ ਮੇਰਾ ਪਿਓ ਆ ਮੇਰੀ ਮਾਂ 'ਤੇ ਜ਼ੁਲਮ ਕਰਦਾ, ਉਹ ਨਾ ਥੋੜ੍ਹਾ ਜਿਹਾ ਹਿੰਸਕ ਬਣ ਜਾਂਦਾ ਬੇਟਾ ਵੀ। ਉਹ ਜਦੋਂ ਵੱਡਾ ਹੋਇਆ, ਅੱਠਵੀਂ ਜਮਾਤ 'ਚ ਹੋ ਗਿਆ, ਅਤੇ ਉਹਦਾ ਪਿਓ ਜਦੋਂ ਬੇਟੇ ਨੂੰ ਕੁਛ ਕਿਹਾ ਕਰੇ, ਉਹ ਅੱਗੋਂ ਗੱਲ ਸਹਿਣ ਨਹੀਂ ਸੀ ਕਰਦਾ ਅਤੇ ਉਹਦਾ ਪਿਓ ਉਹਨਾਂ ਦੋਨਾਂ ਦੀ ਨਾ ਕੁੱਟਮਾਰ ਕਰਦਾ। ਇੱਕ ਦਿਨ ਬੇਟਾ ਜਿਹੜਾ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਇਸ ਬੰਦੇ ਦੇ ਨਾਲ ਨਹੀਂ ਰਹਿਣਾ। ਉਹ ਚੱਲ ਘਰ ਛੱਡ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਫਿਰ ਪ੍ਰੈਗਨੈਂਟ ਹੁੰਦੀ ਆ। ਵਾਰੀ ਵਾਰੀ ਉਹ ਇੱਕ ਇੱਕ ਸਾਲ ਦੇ ਵਕਫੇ 'ਤੇ ਤਿੰਨ ਕੁੜੀਆਂ ਨੂੰ ਜਨਮ ਦਿੰਦੀ ਆ।
ਬੇਟਾ ਉਹਦਾ ਅਲੱਗ ਰਹਿੰਦਾ ਹੁੰਦਾ। ਅਤੇ ਜਦੋਂ ਤਿੰਨ ਕੁੜੀਆਂ ਨੂੰ ਜਨਮ ਦਿੰਦੀ ਆ ਅਤੇ ਉਹ ਫਿਰ ਵੀ ਉਹਨਾਂ ਨਾਲ ਕੁੱਟਮਾਰ ਕਰਦਾ ਰਹਿੰਦਾ। ਹੁਣ ਉਹ ਘਰ ਛੱਡ ਕੇ ਤਾਂ ਜਾ ਨਹੀਂ ਸਕਦੀ ਸੀ ਜਿਹੜੀ ਉਹਦੀ ਪਤਨੀ ਸੀ। ਚਲ ਉਹ ਕੀ ਕਰਦੀ ਆ, ਉਵੇਂ ਕੁੱਟਮਾਰ ਕਰਕੇ ਖਾ ਸਹਿ ਕੇ ਵਿਚਾਰੀ ਉਹਦੇ ਨਾਲ ਰਹਿੰਦੀ ਰਹਿੰਦੀ ਆ। ਜਦੋਂ ਉਹਦੀਆਂ ਕੁੜੀਆਂ ਵੱਡੀਆਂ ਹੋ ਜਾਂਦੀਆਂ, ਚਾਰ ਪੰਜ ਸਾਲ ਦੀਆਂ, ਤਾਂ ਉਹ ਆਪਣੇ ਘਰ ਵਾਲੀ ਨੂੰ ਘਰੋਂ ਕੱਢ ਦਿੰਦਾ, ਕਿਉਂਕਿ ਉਹਨੂੰ ਇਹ ਸੀ ਕਿ ਮੇਰੇ ਘਰ ਵਾਲੀ ਹੈ ਜਿਹੜੀ ਉਹ ਐਵੇਂ ਵੀ ਵਾਧੂ ਸਾਰਾ ਦਿਨ ਲੜਦੀ ਰਹਿੰਦੀ ਆ। ਉਹਨੂੰ ਇਹ ਸੀ ਵੀ ਮੇਰੀਆਂ ਕੁੜੀਆਂ ਹੁਣ ਵੱਡੀਆਂ ਹੋ ਗਈਆਂ, ਮੇਰੀ ਫਿਜ਼ੀਕਲ ਲੋੜ ਆ ਜਿਹੜੀ ਇਹ ਪੂਰੀਆਂ ਕਰਨਗੀਆਂ। ਚਲੋ ਆਪਣੇ ਘਰ ਵਾਲੀ ਨੂੰ ਘਰੋਂ ਕੱਢਦਾ, ਉਹਦੇ ਘਰ ਵਾਲੀ ਹੈ ਜਿਹੜੀ ਆਪਣੇ ਬੇਟੇ ਨਾਲ ਰਹਿਣ ਲੱਗ ਜਾਂਦੀ ਆ। ਜਦੋਂ ਉਹਦੀਆਂ ਕੁੜੀਆਂ ਬਾਰਾਂ ਤੇਰਾਂ ਸਾਲ ਦੀਆਂ ਹੁੰਦੀਆਂ, ਉਦੋਂ ਤੱਕ ਤਾਂ ਉਹ ਉਹਨਾਂ ਨੂੰ ਸਕੂਲ ਭੇਜਦਾ। ਉਹ ਚਾਹੁੰਦੀਆਂ ਸੀ ਵੀ ਅਸੀਂ ਆਪਣੀ ਮਾਂ ਨਾਲ ਰਹੀਏ, ਪਰ ਉਹਨਾਂ ਦੀ ਮਾਂ ਕਹਿੰਦੀ ਸੀ ਵੀ ਜੇ ਤੁਸੀਂ ਮੇਰੇ ਨਾਲ ਰਹੋਗੀਆਂ ਤਾਂ ਤੁਹਾਡੇ ਪਿਓ ਨੇ ਤੁਹਾਨੂੰ ਕੁਛ ਨਹੀਂ ਦੇਣਾ, ਵੀ ਐਂ ਮੈਂ ਤੁਹਾਡਾ ਵੀ ਕਿਵੇਂ ਗੁਜ਼ਾਰਾ ਚਲਾਉਂਗੀ। ਅਤੇ ਜਦੋਂ ਤੱਕ ਕੁੜੀਆਂ ਆਪਣੀ ਮਾਂ ਨੂੰ ਮਿਲਦੀਆਂ, ਉਦੋਂ ਤੱਕ ਤਾਂ ਉਹ ਉਹਨਾਂ ਨਾਲ ਕੁਛ ਵੀ ਇੱਦਾਂ ਦਾ ਨਹੀਂ ਕਰਦਾ, ਪਰ ਫਿਰ ਉਹ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਆਪਣੀ ਮਾਂ ਨੂੰ ਨਹੀਂ ਮਿਲਣਾ। ਉਹ ਘਰ ਦੇ ਵਿੱਚ ਹੀ ਕੈਦ ਕਰ ਲੈਂਦਾ ਉਹਨਾਂ ਨੂੰ, ਕਿਉਂਕਿ ਹੁਣ ਉਹਨੂੰ ਇਹ ਲੱਗਦਾ ਸੀ ਵੀ ਕੁੜੀਆਂ ਵੱਡੀਆਂ ਹੋ ਗਈਆਂ, ਵੀ ਜਦੋਂ ਮੈਂ ਇਹਦੇ ਨਾਲ ਕੁਛ ਗਲਤ ਕਰੂੰਗਾ ਤਾਂ ਇਹ ਬਾਹਰ ਦੱਸਣਗੀਆਂ, ਸਕੂਲ ਦੇ ਵਿੱਚ ਨਾ ਦੱਸ ਦੇਣ। ਉਹ ਸਕੂਲੋਂ ਪੜ੍ਹਨੋਂ ਹਟਾ ਲੈਂਦਾ। ਉਦੋਂ ਉਹਨਾਂ ਦੀ ਉਮਰ ਬਾਰਾਂ, ਤੇਰਾਂ ਅਤੇ ਚੌਦਾਂ ਸਾਲ ਦੀ ਹੁੰਦੀ ਆ। ਇਸ ਉਮਰ ਤੋਂ ਲੈ ਕੇ ਸਤਾਰਾਂ, ਅਠਾਰਾਂ, ਉੱਨੀ ਸਾਲ ਦੀ ਉਮਰ ਤੱਕ ਉਹ ਤਿੰਨੋਂ ਭੈਣਾਂ ਬਹੁਤ ਜ਼ੁਲਮ ਸਹਿੰਦੀਆਂ, ਕੁੱਟਮਾਰ, ਘਰ ਦੇ ਕੰਮ ਕਰਦੀਆਂ, ਫਿਰ ਵੀ ਉਹ ਉਹਨੂੰ ਕੁੱਟਦਾ ਮਾਰਦਾ। ਅਤੇ ਉਹ ਸੋਚਦੀਆਂ ਵੀ ਆਪਾਂ ਇਹ ਤੋਂ ਆਜ਼ਾਦੀ ਕਿਵੇਂ ਪਾਈਏ, ਅਤੇ ਜਦੋਂ ਉਹਦਾ ਕਤਲ ਕਰ ਦਿੰਦੀਆਂ। ਫਿਰ ਜਦੋਂ ਮੀਡੀਆ ਦੇ ਵਿੱਚ ਇਹ ਖਬਰ ਸਾਹਮਣੇ ਆਉਂਦੀ ਆ ਅਤੇ ਫਿਰ ਉਹੀ ਗੱਲ ਉੱਠਦੀ ਆ ਵੀ ਕਿਸੇ ਦੇ ਘਰ ਦੇ ਵਿੱਚ ਇੰਟਰਫੇਅਰ ਕਰਨ ਦਾ ਕਿਸੇ ਕਾਨੂੰਨ ਨੂੰ ਜਾਂ ਪੁਲਿਸ ਨੂੰ ਕੋਈ ਹੱਕ ਨਹੀਂ। ਪਰ ਉਹ ਕੁੜੀਆਂ ਦੀ ਮਾਂ ਜਿਹੜੀ ਉਹ ਕਹਿੰਦੀ ਵੀ ਮੇਰੀਆਂ ਧੀਆਂ ਬੇਕਸੂਰ ਨੇ, ਮੈਂ ਆਪਣੀਆਂ ਧੀਆਂ ਨੂੰ ਬਚਾਉਣਾ ਚਾਹੁੰਦੀ ਆ। ਚਲੋ ਵਕੀਲਾਂ ਨਾਲ ਉਹ ਗੱਲ ਕਰਦੀ ਆ, ਵਕੀਲ ਆ ਜਿਹੜੇ ਉਹ ਕੇਸ ਨੂੰ ਸਟਰੋਂਗ ਕਰਦੇ ਆ। ਉਹ ਕੁੜੀਆਂ ਨੂੰ ਦੇ ਜਦੋਂ ਬਿਆਨ ਲੈਂਦੇ ਆ ਤੇ ਕੁੜੀਆਂ ਦੱਸਦੀਆਂ ਵੀ ਜਦੋਂ ਸਾਨੂੰ ਉਹ ਮਾਰਦਾ ਸੀ, ਕੁੱਟਮਾਰ ਕਰਦਾ ਸੀ, ਸਾਡਾ ਬਲਾਤਕਾਰ ਕਰਦਾ ਸੀ। ਚਲੋ ਇਹ ਕਹਿੰਦੇ ਆ ਵੀ ਡੋਮੈਸਟਿਕ ਵਾਇਲੈਂਸ ਦਾ ਕੇਸ ਨਹੀਂ ਬਣਦਾ, ਪਰ ਬਲਾਤਕਾਰ ਉਹ ਵੀ ਇੱਕ ਹੈ ਨਾ, ਕਹਿੰਦੇ ਅਠਾਰਾਂ ਸਾਲ ਤੋਂ ਘੱਟ ਕੁੜੀ ਦਾ, ਨਾਬਾਲਗ ਕੁੜੀ ਦਾ। ਫਿਰ ਉਹ ਖੁੱਲ੍ਹ ਕੇ ਆਪਣੇ ਬਿਆਨ ਦਰਜ ਕਰਾਉਂਦੀਆਂ ਅਤੇ ਵਕੀਲ ਆ ਜਿਹੜੇ ਉਹ ਕੇਸ ਨੂੰ ਇੰਨਾ ਸਟਰੋਂਗ ਬਣਾਉਂਦੇ ਆ ਵੀ ਦੋ ਸਾਲ ਤੱਕ ਇਹ ਕੇਸ ਆ ਜਿਹੜਾ ਕੋਰਟ ਦੇ ਵਿੱਚ ਚੱਲਦਾ ਰਹਿੰਦਾ। ਉਸ ਤੋਂ ਬਾਅਦ ਜਦੋਂ ਕਹਿੰਦੇ ਫਿਰ ਇੱਕ ਮੁਹਿੰਮ ਸ਼ੁਰੂ ਹੁੰਦੀ ਆ ਕਿ ਦਸਤਖਤ ਕਰਨ ਵਾਲੀ, ਵੀ ਲੋਕਾਂ ਦੇ ਵੱਧ ਤੋਂ ਵੱਧ ਦਸਤਖਤ ਕਰਵਾਏ, ਕਿ ਲੋਕਾਂ ਨੇ ਇਹੀ ਅਪੀਲ ਕੀਤੀ ਵੀ ਇਹ ਬੱਚੀਆਂ ਨੇ ਵਿਚਾਰੀਆਂ ਨੇ ਇੰਨਾ ਜ਼ੁਲਮ ਸਹਿਆ, ਇੰਨਾ ਜ਼ੁਲਮ ਸਹਿਆ, ਇਹਨਾਂ ਦੇ ਨਾਲ ਬਲਾਤਕਾਰ ਹੋਇਆ, ਉਹ ਵੀ ਸਕੇ ਪਿਓ ਵੱਲੋਂ। ਵੀ ਫਿਰ ਉਹ ਪਿਓ ਕਾਹਦਾ ਸੀ ਜਿਹੜਾ ਆਪਣੀਆਂ ਹੀ ਧੀਆਂ ਨੂੰ ਫਿਜ਼ੀਕਲੀ ਹਰਾਸ ਕਰਦਾ ਸੀ? ਵੀ ਇਹ ਤਾਂ ਕੋਈ ਕਾਨੂੰਨ ਨਹੀਂ ਹੋਇਆ ਵੀ ਜੇ ਉਹਨਾਂ ਨੇ ਉਹ ਤੋਂ ਖਹਿੜਾ ਛਡਵਾਇਆ ਅਤੇ ਅੱਜ ਤੁਸੀਂ ਉਸ ਬੰਦੇ ਦੀ ਜਾਨ ਦੀ ਤੁਹਾਨੂੰ ਪਰਵਾਹ ਹੋ ਗਈ, ਵੀ ਇਹ ਕਿਹੜਾ ਕਾਨੂੰਨ ਆ? ਪਰ ਫਿਰ ਵੀ ਰਹਿਮ ਦੀ ਅਪੀਲ ਆ ਜਿਹੜੀ ਲੋਕ ਜਦੋਂ ਕਰਦੇ ਆ ਅਤੇ ਉੱਧਰੋਂ ਵਕੀਲ ਆ ਜਿਹੜੇ ਉਹ ਹੋਰ ਪੱਖ ਮਜ਼ਬੂਤ ਕਰਦੇ ਆ, ਕੁੜੀਆਂ ਨੂੰ ਬਿਆਨ ਬਦਲਣ ਲਈ ਕਹਿੰਦੇ ਆ। ਅਤੇ ਜਦੋਂ ਕੋਰਟ ਦੇ ਵਿੱਚ ਇਸ ਕੇਸ ਦੀ ਸੁਣਵਾਈ ਹੁੰਦੀ ਆ ਤਾਂ ਫਿਰ ਕੋਰਟ ਆ ਜਿਹੜੀ ਉਹ ਕੁੜੀਆਂ ਨੂੰ ਬਾਇੱਜ਼ਤ ਬਰੀ ਕਰ ਦਿੰਦੀ ਆ।
ਤੇ ਉਹ ਕੁੜੀਆਂ ਵਰੀ ਹੋ ਕੇ ਆਪਣੀ ਮਾਂ ਕੋਲ ਆਉਂਦੀਆਂ। ਉਦੋਂ ਤੱਕ ਜਿਹੜਾ ਉਹਨਾਂ ਦਾ ਭਰਾ ਉਹ ਬਹੁਤ ਵੱਡਾ ਹੋ ਚੁੱਕਿਆ ਹੁੰਦਾ ਤੇ ਉਹ ਆਪਸ ਵਿੱਚ ਇੰਨਾ ਮਿਲੇ ਨਹੀਂ ਹੁੰਦੇ ਭੈਣ ਭਰਾ ਤੇ, ਪਰ ਫਿਰ ਵੀ ਉਹ ਆਪਣੀਆਂ ਭੈਣਾਂ ਨੂੰ ਨਾਲ ਰੱਖਦਾ ਤੇ ਉਹ ਕੁੜੀਆਂ ਫਿਰ ਆਪਣੀ ਮਾਂ ਦੇ ਨਾਲ ਰਹਿੰਦੀਆਂ ਨੇ। ਵੀ ਦੇਖੋ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਵੀ ਇਹੋ ਜਿਹੇ ਗੁਨਾਹਗਾਰ, ਇਹੋ ਜਿਹੇ ਹਵਸੀ ਦਰਿੰਦੇ ਹੈਗੇ ਆ, ਜਿਹੜੇ ਕਿ ਆਪਣੀ ਕਿਸੇ ਵੀ ਨੀਡ ਲਈ, ਆਪਣੀ ਫਿਜ਼ੀਕਲ ਨੀਡ ਲਈ ਆਪਣੀਆਂ ਧੀਆਂ ਨੂੰ ਵੀ ਨਹੀਂ ਬਖਸ਼ਦੇ। ਕਹਿੰਦੇ ਆ ਕਿ ਕੋਈ ਇਨਸਾਨ ਕਿਸੇ ਦੇਸ਼ ਦੇ ਇਨਸਾਨ ਨੂੰ ਆਪਾਂ ਕਿਸੇ ਇੱਕ ਦੇ ਨੂੰ ਨਹੀਂ ਕਹਿ ਸਕਦੇ, ਮਤਲਬ ਦੁਨੀਆ 'ਤੇ ਬਹੁਤ ਸਾਰੇ ਲੋਕ ਇਹੋ ਜਿਹੇ ਪੈਦਾ ਹੁੰਦੇ ਆ ਜਿਨ੍ਹਾਂ ਨੂੰ ਮਤਲਬ ਕਹਿ ਲਓ ਆਪਾਂ ਹੈਵਾਨ ਕਹਿ ਸਕਦੇ ਹਾਂ। ਵੀ ਉਹ ਕੋਈ ਐਂ ਨਹੀਂ ਹੈਗਾ ਵੀ ਉਹ ਪੰਜਾਬ 'ਚ ਹੀ ਪੈਦਾ ਹੋਣਗੇ ਜਾਂ ਹਰਿਆਣੇ 'ਚ ਹੀ ਹੋਣਗੇ, ਇੰਡੀਆ 'ਚ ਜਾਂ ਕੈਨੇਡਾ 'ਚ, ਉਹ ਕਿਤੇ ਵੀ ਹੋ ਸਕਦੇ ਆ। ਕਿਸੇ ਇਨਸਾਨ ਦੀ ਸੋਚ ਕਿੰਨੀ ਗੰਦੀ ਹੋ ਸਕਦੀ ਆ, ਇਹਦਾ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਤੇ ਜ਼ਰੂਰੀ ਨਹੀਂ ਹੈਗਾ ਜੇ ਕੋਈ ਹਾਈ ਪ੍ਰੋਫਾਈਲ ਬੰਦਾ ਜਾਂ ਹਾਈ ਸੁਸਾਇਟੀ ਦੇ ਵਿੱਚ ਰਹਿਣ ਵਾਲਾ ਬੰਦਾ, ਕਈ ਵਾਰ ਨਾ ਮਤਲਬ ਦੋਸ਼ੀ ਤੇ ਹਵਸੀ ਬੰਦੇ ਬਾਹਰੋਂ ਇੰਨੇ ਕੁ ਕਹਿ ਲਓ ਪੋਲਾਈਟ ਹੁੰਦੇ ਨੇ ਵੀ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਬਹੁਤ ਵਾਰ ਨਾ ਸਕੂਲਾਂ ਦੇ ਵਿੱਚ ਕੁੜੀਆਂ ਨਾਲ, ਛੋਟੀਆਂ ਕੁੜੀਆਂ ਨਾਲ ਮਤਲਬ ਕਹਿ ਲਓ ਗੁੱਡ ਟੱਚ, ਬੈਡ ਟੱਚ ਵਰਗੀਆਂ ਘਟਨਾਵਾਂ ਹੁੰਦੀਆਂ, ਵੀ ਇਹੋ ਜਿਹੇ ਅਧਿਆਪਕ ਵੀ ਹੁੰਦੇ ਨੇ ਜਿਹੜੇ ਉਹ ਗੱਲ-ਗੱਲ 'ਤੇ ਕੁੜੀਆਂ ਨੂੰ ਬੈਡ ਟੱਚ ਕਰ ਜਾਂਦੇ ਆ, ਪਰ ਬੱਚੇ ਸਮਝ ਨਹੀਂ ਸਕਦੇ ਹੁੰਦੇ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇਗੇ ਕਿ ਕੋਈ ਵੀ ਇਨਸਾਨ ਜਿਹੜਾ ਪੜ੍ਹਿਆ ਲਿਖਿਆ, ਬਾਹਲਾ ਸਿਆਣਾ ਦੀਂਹਦਾ, ਬਾਹਲੀਆਂ ਸਿਆਣੀਆਂ ਗੱਲਾਂ ਕਰਦਾ, ਵੀ ਉਹਦੇ ਅੰਦਰ ਸ਼ੈਤਾਨ ਨਹੀਂ ਹੋ ਸਕਦਾ। ਕਈ ਵਾਰੀ ਤਾਂ ਇਹੋ ਜਿਹੇ ਇਨਸਾਨਾਂ ਨਾਲ ਵਾਹ ਪੈਂਦਾ ਜਿਨ੍ਹਾਂ ਨੂੰ ਦੇਖ ਕੇ ਐਂ ਲੱਗਦਾ ਹੁੰਦਾ ਵੀ ਇਹ ਤਾਂ ਬਾਹਲੇ ਦੇਸ਼ ਪ੍ਰੇਮੀ ਨੇ, ਪਰ ਉਹਨਾਂ ਦਾ ਬਿਹੇਵ ਹੁੰਦਾ ਜਿਹੜਾ ਕਿਸੇ ਔਰਤ ਪ੍ਰਤੀ ਤੇ ਉਹ ਓਨਾ ਹੀ ਅੰਦਰੋਂ ਘਟੀਆ ਹੁੰਦਾ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਇਸੇ ਤਰ੍ਹਾਂ ਆਗਾਹ ਕਰਨਾ ਕਿ ਜੇ ਸਾਡੇ ਆਸ-ਪਾਸ ਇੱਦਾਂ ਦੀ ਕੋਈ ਘਟਨਾ ਵਾਪਰਦੀ ਆ, ਜੇ ਸਾਨੂੰ ਐਂ ਲੱਗਦਾ ਵੀ ਕਿਸੇ ਘਰ ਦੇ ਵਿੱਚ ਗਲਤ ਹੋ ਰਿਹਾ, ਤਾਂ ਸਾਨੂੰ ਆਵਾਜ਼ ਆਪਣੀ ਬੁਲੰਦ ਕਰਨੀ ਚਾਹੀਦੀ ਆ। ਕਿਉਂਕਿ ਜੇ ਅਸੀਂ ਕਹਿੰਦੇ ਆ ਕਿ ਜੇ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਆ। ਕਈ ਵਾਰੀ ਕੋਈ ਜ਼ੁਲਮ ਸਹਿ ਰਿਹਾ ਹੁੰਦਾ, ਪਰ ਉਹਨਾਂ ਕੋਲ ਆਵਾਜ਼ ਬੁਲੰਦ ਕਰਨ ਦਾ ਕੋਈ ਸਾਧਨ ਨਹੀਂ ਹੁੰਦਾ। ਆਪਣੇ ਆਸ-ਪਾਸ ਛੋਟੀਆਂ ਬੱਚੀਆਂ ਜਿਹੜੀਆਂ, ਉਹਨਾਂ 'ਤੇ ਧਿਆਨ ਰੱਖਣਾ ਚਾਹੀਦਾ ਕਿ ਕੋਈ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰ ਰਿਹਾ ਜਾਂ ਘਰ ਦੇ ਵਿੱਚ ਹੀ ਉਹਨਾਂ ਨਾਲ ਕੁਝ ਗਲਤ ਤਾਂ ਨਹੀਂ ਵਾਪਰ ਰਿਹਾ। ਪੜ੍ਹੇ ਲਿਖੇ ਹੋਣ ਦਾ ਅਤੇ ਅਗਾਂਹ ਵਧੂ ਸੋਚਦੇ ਹੋਣ ਦਾ ਫੇਰ ਹੀ ਫਾਇਦਾ ਜਦੋਂ ਅਸੀਂ ਕਿਸੇ ਦੇ ਖਿਲਾਫ ਹੁੰਦੇ ਜ਼ੁਲਮ ਬਾਰੇ ਖੁੱਲ੍ਹ ਕੇ ਉਹਦਾ ਡਟ ਕੇ ਵਿਰੋਧ ਕਰਾਂਗੇ ਅਤੇ ਕਿਸੇ ਹਰਾਸ਼ ਕੀਤੇ ਜਾ ਰਹੇ ਕਿਸੇ ਬੱਚੇ ਨੂੰ, ਕੁੜੀ ਨੂੰ, ਮੁੰਡੇ ਨੂੰ ਜਾਂ ਕਿਸੇ ਨੂੰ ਵੀ, ਅਤੇ ਉਹਦੇ ਪ੍ਰਤੀ ਆਪਣੀ ਆਵਾਜ਼ ਹੈ ਜਿਹੜੀ ਬੁਲੰਦ ਕਰਾਂਗੇ। ਉਮੀਦ ਹੈ ਇਹ ਕਹਾਣੀ, ਇਹ ਘਟਨਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਘਟਨਾ ਦੇ ਤੁਹਾਡੇ ਨਾਲ ਕਮੈਂਟ ਸਾਂਝੇ ਕਰਦੇ ਹਾਂ। ਆਪਾਂ ਤੁਹਾਡੇ ਨਾਲ ਕੱਲ੍ਹ ਜਿਹੜੀ ਘਟਨਾ ਸਾਂਝੀ ਕੀਤੀ ਸੀ ਕਿ ਮਾਮੇ ਭੂਆ ਦੇ ਜਿਹੜੇ ਬੱਚੇ ਸੀ, ਉਹਨਾਂ ਦਾ ਹੀ ਆਪਸ ਵਿੱਚ ਰਿਸ਼ਤਾ ਸੀ।
ਉਹਦੇ ਜੋ ਕਮੈਂਟ ਆਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ ਕਿਰਨਜੀਤ ਕੌਰ ਜੀ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਇਹ ਕਮੈਂਟ ਹੈ ਸੁੱਖਾ ਸਿੰਘ ਸਰਾਰੀ, ਮੇਰੇ ਵੀਰ ਜੀ ਮਾਲੇ ਤੋਂ ਨੇ ਇਹ। ਇਹ ਆਪਣੇ ਚੈਨਲ ਨੂੰ ਸ਼ੁਰੂ ਤੋਂ ਹੀ ਸਪੋਰਟ ਕਰ ਰਹੇ ਨੇ। ਅੱਗੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਲੜਕੀ ਨੇ ਬਹੁਤ ਗਲਤ ਕੀਤਾ ਮੁੰਡੇ ਨਾਲ, ਭੂਆ ਦੇ ਪੁੱਤ ਭਰਾ ਹੀ ਹੁੰਦੇ ਨੇ, ਪਰ ਕੋਈ ਸਮਝਦਾ ਨਹੀਂ। ਤਾਂ ਹੀ ਕਹਿੰਦੇ ਹੁੰਦੇ ਆ ਨਾ ਵੀ ਅੱਗੇ ਕੁੜੀਆਂ ਸੀ ਜਿਹੜੀਆਂ ਆਪਣੇ ਨਾਨਕੀ ਚਲੀਆਂ ਜਾਂਦੀਆਂ ਸੀ, ਭੂਆ ਕੋਲ ਚਲੀਆਂ ਜਾਂਦੀਆਂ ਸੀ, ਪਰ ਅੱਜ ਕੱਲ੍ਹ ਆਪਾਂ ਅਗਲਾ ਕਹਿ ਦਿੰਦਾ ਕਿ ਯਕੀਨ ਨਹੀਂ ਕਰਦੇ। ਹੁਣ ਯਕੀਨ ਕੋਈ ਕਿਸੇ ਤੇ ਕੀ ਕਰੇ, ਕਿਉਂਕਿ ਨਾ ਤਾਂ ਉਹੋ ਜਿਹੇ ਬੱਚੇ ਰਹੇ ਆ ਤੇ ਨਾ ਹੀ ਰਿਸ਼ਤੇਦਾਰ ਉਹੋ ਜਿਹੇ ਰਹੇ ਹੈਗੇ। ਅਗਮਜੋਤ, ਬਹੁਤ ਵਧੀਆ ਕਹਾਣੀ ਹੈ ਦੀਦੀ ਜੀ, ਪਹਿਲਾਂ ਵੀ ਸੁਣਾਈ ਸੀ ਤੁਸੀਂ ਇਹ ਕਹਾਣੀ। ਨਹੀਂ, ਇਹ ਘਟਨਾ ਸੀ ਜਿਹੜੀ ਇਹ ਮੈਂ ਸੁਣੀ ਹੁਣ ਸੀਗੀ। ਇਹ ਘਟਨਾ ਤਾਂ ਉਹ ਕਹਾਣੀ ਮੈਂ ਕੋਈ ਹੋਰ ਤਰ੍ਹਾਂ ਦੀ ਸੁਣਾਈ ਹੋਊ, ਸ਼ਾਇਦ ਉਹ ਕੋਈ ਕਾਲਪਨਿਕ ਕਹਾਣੀ ਹੋ ਸਕਦੀ ਆ, ਪਰ ਇਹ ਘਟਨਾ ਤਾਂ ਪਿਛਲੇ ਮਹੀਨੇ ਦੀ ਹੀ ਸੀਗੀ, ਮੈਂ ਸੁਣੀ ਸੀ ਤੇ ਕੱਲ੍ਹ ਮਤਲਬ ਪਰਸੋਂ ਚੌਥੀ ਸੁਣੀ ਸੀਗੀ, ਸੁਣ ਕੇ ਨਾਲ ਦੀ ਨਾਲ ਹੀ ਸੁਣਾਤੀ ਸੀ ਇਹ 'ਤੇ। ਅੱਗੇ ਅਮਨਦੀਪ ਕੌਰ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਨਰਿੰਦਰ ਕੌਰ ਜੀ, ਸੱਚਮੁੱਚ ਹੀ ਕਲਯੁਗ ਆ ਗਿਆ, ਮਾਮੇ ਤੇ ਭੂਆ ਦੇ ਬੱਚੇ ਭੈਣ ਭਰਾ ਹੁੰਦੇ ਨੇ। ਹਾਂਜੀ, ਆਪਣੇ ਵੇਲੇ ਦੇਖੋ ਵੀ ਆਪਣੇ ਵੀ ਹਨਾ ਮਾਮੇ ਭੂਆ ਦੇ ਬੱਚੇ ਹੈਗੇ ਆ, ਵੀ ਆਪਾਂ ਆਪਣੇ ਭਰਾਵਾਂ ਤੋਂ ਕਿੰਨਾ ਡਰਦੇ ਹੁੰਦੇ ਸੀ, ਕਿੰਨੀ ਝੇਪ ਹੁੰਦੀ ਸੀ, ਪਰ ਅੱਜ ਕੱਲ੍ਹ ਤਾਂ ਰਿਸ਼ਤਿਆਂ ਦਾ ਨਾ ਘਾਣ ਹੋ ਚੁੱਕਿਆ, ਸਮਝ ਨਹੀਂ ਆਉਂਦੀ ਵੀ ਕਿਹਤੇ ਯਕੀਨ ਕਰੀਏ, ਕਿਹਤੇ ਨਾ ਕਰੀਏ। ਅੱਗੇ ਬਾਬਾ ਸਿੰਘ, ਬਹੁਤ ਵਧੀਆ ਵਿਊਡ ਹੁੰਦੀਆਂ ਹਨ ਜੀ। ਤੇ ਅੱਗੇ ਮਿੰਟੂ ਰੂਮੀ ਗਿੱਲ, ਇਹਨਾਂ ਨੇ ਲਿਖਿਆ ਹਾਈ। ਅੱਗੇ Daljit entertainment channel, nice story ਜੀ। ਅੱਗੇ doctor Ajaib Gharat, good story sister ਜੀ। ਅੱਗੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Gurmukh Parmar, I can say this is a awareness show, keep it up sister. ਇਹਨਾਂ ਨੇ ਕਿਹਾ ਕਿ ਮੈਨੂੰ ਇਹ ਲੱਗਦਾ ਵੀ ਤੁਹਾਡੀ ਜਿਹੜੀ ਗੱਲਬਾਤ ਆ ਹਨਾ, ਵੀ ਤੁਸੀਂ ਚੈਨਲ ਤੇ ਜਿਹੜਾ ਆਹ ਕਰ ਰਹੇ ਹੋ ਕਹਾਣੀਆਂ ਕ੍ਰਾਈਮ ਸਟੋਰੀ, ਵੀ ਇਹਦੇ ਨਾਲ ਜ਼ਰੂਰ ਕੋਈ ਨਾ ਕੋਈ ਅਵੇਅਰ ਹੁੰਦਾ, ਵੀ ਇਹਨੂੰ ਇਸੇ ਤਰ੍ਹਾਂ ਕੰਟੀਨਿਊ ਰੱਖੋ। ਹਾਂਜੀ, ਇਸੇ ਕਰਕੇ ਮੈਂ ਆਪਣੇ ਇਸ ਚੈਨਲ ਤੇ ਕ੍ਰਾਈਮ ਸਟੋਰੀ ਲੈ ਕੇ ਆਉਣ ਲੱਗੀ ਹਾਂ, ਕਿਉਂਕਿ ਇਹਦੇ ਨਾਲ ਇਹ ਹੁੰਦਾ ਵੀ ਕਿਤੇ ਨਾ ਕਿਤੇ ਤਾਂ ਬੰਦਾ ਅਵੇਅਰ ਹੁੰਦਾ ਹੀ ਆ। ਅਸੀਂ ਬਹੁਤ ਕੁਝ ਆ ਜਿਹੜਾ, ਕਿਉਂਕਿ ਮੈਨੂੰ ਖੁਦ ਨੂੰ ਇਹ ਲੱਗਦਾ ਹੁੰਦਾ ਵੀ ਕਦੇ ਕ੍ਰਾਈਮ ਸਟੋਰੀ ਸੁਣੀ ਨਹੀਂ ਸੀ, ਪੜ੍ਹੀ ਨਹੀਂ ਸੀ। ਹੁਣ ਜਦੋਂ ਆਪ ਨੂੰ ਹਨਾ ਇਹ ਹੁੰਦਾ ਵੀ ਆਪਾਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਫਿਰ ਕ੍ਰਾਈਮ ਦੀਆਂ ਜਿਹੜੀਆਂ ਸਟੋਰੀਆਂ ਹੁੰਦੀਆਂ ਵੀ ਉਹਨਾਂ ਤੇ ਆਪਣਾ ਧਿਆਨ ਜਾਂਦਾ ਗਾ, ਤੇ ਇਹਦੇ ਨਾਲ ਫਰਕ ਬਹੁਤ ਪੈਂਦਾ। ਬਹੁਤ ਆਸੇ-ਪਾਸੇ ਦੀਆਂ ਜਿਹੜੀਆਂ ਘਟਨਾਵਾਂ ਜੋ ਵਾਪਰ ਰਹੀਆਂ ਸਾਡੇ ਸਮਾਜ ਦੇ ਵਿੱਚ, ਉਹਦੇ ਬਾਰੇ ਆਪਾਂ ਨੂੰ ਧਿਆਨ ਵੀ ਰਹਿੰਦਾ, ਜਾਣਕਾਰੀ ਵੀ ਮਿਲਦੀ ਰਹਿੰਦੀ ਆ। ਅੱਗੇ ਨਾਜਰ ਸਿੰਘ ਜੀ, ਸਹੀ ਕਿਹਾ ਤੁਸੀਂ। ਅੱਗੇ ਕਸ਼ਮੀਰ ਖੱਖ ਜੀ, ਨਾਈਸ ਸਟੋਰੀ। ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜਿਆ। ਬਨੀਤਾ ਰਾਣੀ ਜੀ, ਇਹਨਾਂ ਨੇ ਵੀ ਇਮੋਜੀ ਭੇਜਿਆ ਤੇ ਇਹਨਾਂ ਤੇ ਰਿਪਲਾਈ ਆਇਆ ਨਵਜੋਤ ਸਿੰਘ, ਕੁੜੀਆਂ ਨੂੰ ਬਹੁਤ ਸੋਚ ਕੇ ਚੱਲਣਾ ਚਾਹੀਦਾ ਹੈ। ਹਾਂਜੀ ਬਿਲਕੁਲ, ਇਹ ਤਾਂ ਗੱਲ ਹੈਗੀ ਆ, ਪਰ ਕਈ ਵਾਰੀ ਨਾ ਮਾਵਾਂ ਵੀ ਆਪਣੀਆਂ ਧੀਆਂ ਦਾ ਖਿਆਲ ਨਹੀਂ ਰੱਖਦੀਆਂ, ਉੱਥੇ ਕੁੜੀਆਂ ਦੇ ਵਿਗੜਨ ਦੀ ਜ਼ਿਆਦਾ ਸੰਭਾਵਨਾ ਹੁੰਦੀ ਆ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਵੀ ਇਮੋਜੀ ਭੇਜਿਆ। ਅੱਗੇ ਕਰਨੈਲ ਰਾਠੀ, ਧੋਖੇਬਾਜ਼ ਕੁੜੀ। ਬਿਲਕੁਲ ਜੀ, ਧੋਖੇਬਾਜ਼ ਨੂੰ ਤੁਸੀਂ ਇਹ ਦੇਖੋ ਵੀ ਉਹਨੂੰ ਮੁੰਡੇ ਨੂੰ ਵਿਚਾਰੇ ਨੂੰ ਪਹਿਲਾਂ ਹੀ ਸ਼ੱਕ ਹੋ ਗਿਆ ਸੀ ਵਿਆਹ ਤੋਂ ਪਹਿਲਾਂ ਹੀ, ਪਰ ਫਿਰ ਵੀ ਉਹਨੇ ਉਹਨੂੰ ਮੌਕਾ ਦਿੱਤਾ, ਪਰ ਉਹ ਸੁਧਰੀ ਨਹੀਂ ਹੈਗੀ। ਅੱਗੇ ਅਵਿਰਾਜ ਸਿੰਘ, ਲੜਕੀ ਨੇ ਬਹੁਤ ਗਲਤ ਕੀਤਾ ਮੁੰਡੇ ਨਾਲ, ਭੂਆ ਦੇ ਪੁੱਤ ਭਰਾ ਹੁੰਦੇ ਨੇ ਪਰ ਕੋਈ ਸਮਝਦਾ ਨਹੀਂ। ਅਮਨ ਮਖੂ ਤੋਂ। ਹਾਂਜੀ ਸਿਸਟਰ ਬਿਲਕੁਲ। ਅੱਗੇ ਨਵਜੋਤ ਸਿੰਘ, ਇਹ ਬਹੁਤ ਗਲਤ ਗੱਲ ਹੈ। ਹਾਂਜੀ, ਤੁਹਾਡੇ ਸਾਰਿਆਂ ਦੇ ਜਿਹੜੇ ਕਮੈਂਟ ਆਉਂਦੇ ਆ ਨਾ, ਇਹਦੇ ਨਾਲ ਮੈਨੂੰ ਹੋਰ ਵੀ ਹੌਸਲਾ ਮਿਲਦਾ, ਕਿਉਂਕਿ ਐਂ ਹੋ ਜਾਂਦਾ ਵੀ ਕਈ ਵਾਰੀ ਆਪ ਨੂੰ ਨਹੀਂ ਹੈ ਨਾ ਇੰਨਾ ਧਿਆਨ ਰਹਿੰਦਾ ਵੀ ਜਿਵੇਂ ਮੈਂ ਕੋਈ ਵੀ ਘਟਨਾ ਤੁਹਾਡੇ ਨਾਲ ਬਿਨਾਂ ਕਿਸੇ ਵੀ ਹਿਚਕਿਚਾਹਟ ਦੇ ਸਾਂਝੀ ਕਰ ਦਿੰਦੀ ਹਾਂ, ਵੀ ਜੇ ਤੁਹਾਨੂੰ ਲੱਗਦਾ ਕਿ ਮੈਂ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਜਾਂ ਇੱਦਾਂ ਦੀ ਘਟਨਾ ਨਹੀਂ ਸੁਣ ਸਕਦੇ, ਤਾਂ ਮੈਂ ਉਹੋ ਜਿਹੀ ਘਟਨਾ ਤੁਹਾਡੇ ਨਾਲ ਕੋਈ ਸਾਂਝੀ ਕਰੂੰ। ਪਰ ਫਿਰ ਵੀ ਕੋਈ ਵੀ ਘਟਨਾ ਜਿਹੜੀ ਮੈਂ ਸਾਂਝੀ ਕਰਨ ਵੇਲੇ ਆਪਣੇ ਸ਼ਬਦਾਂ ਦਾ ਅਤੇ ਜਿਹੜਾ ਆਪਣੇ ਆਲੇ ਦੁਆਲੇ ਦਾ ਹੈ ਨਾ ਪੂਰਾ ਧਿਆਨ ਰੱਖਦੀ ਹਾਂ ਵੀ ਕਿਸੇ ਨੂੰ ਕੋਈ ਗੱਲ ਪਿੰਚ ਨਾ ਹੋਵੇ ਅਤੇ ਆਪਾਂ ਹਰਟ ਨਾ ਹੋਈਏ। ਬਾਕੀ ਪਤਾ ਕੀ ਹੋਇਆ, ਸਾਡੇ ਸਮਾਜ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ, ਪਰਿਵਾਰਾਂ ਦੇ ਵਿੱਚ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਕੋਈ ਵੀ ਇੱਦਾਂ ਦੀ ਕੋਈ ਗੱਲ ਵਾਪਰਦੀ ਪਿੰਡ ਦੇ ਵਿੱਚ, ਮੰਮੀਆਂ ਸੀ ਜਿਹੜੀਆਂ ਉਹ ਗੱਲ ਕਰਦੀਆਂ ਨਹੀਂ ਹੁੰਦੀਆਂ ਸੀ ਸਾਹਮਣੇ, ਚੋਰੀ ਰੱਖਦੀਆਂ ਹੁੰਦੀਆਂ ਸੀ ਵੀ ਕੁੜੀਆਂ ਕੋਲ ਨਹੀਂ ਗੱਲ ਕਰਨੀ ਜਾਂ ਬੱਚਿਆਂ ਕੋਲ। ਪਰ ਮੈਂ ਆਪਣੇ ਬੱਚੇ ਨਾਲ, ਮੇਰਾ ਬੇਟਾ ਦਸਵੀਂ ਦੇ ਵਿੱਚ ਆ, ਮੈਂ ਉਹਦੇ ਨਾਲ ਬਹੁਤ ਓਪਨਲੀ ਗੱਲ ਕਰਦੀ ਹਾਂ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਸਮਝਾਉਂਦੀ ਰਹਿੰਦੀ ਹਾਂ ਕਿ ਪੁੱਤ ਗਲਤ ਕੰਮ ਦਾ ਜਿਹੜਾ ਨਤੀਜਾ ਹੁੰਦਾ ਉਹ ਗਲਤ ਹੁੰਦਾ। ਆਸੇ-ਪਾਸੇ ਕੋਈ ਵੀ ਘਟਨਾ ਵਾਪਰਦੀ ਹੈ ਨਾ, ਤਾਂ ਮੈਂ ਉਹਨੂੰ ਜ਼ਰੂਰ ਉਹਨੂੰ ਦੱਸਦੀ ਹਾਂ ਉਹਦੇ ਬਾਰੇ ਵੀ ਆਹ ਕੀ ਹੋਇਆ, ਵੀ ਇਹ ਕਿਉਂ ਹੋਇਆ, ਐਂ ਨਹੀਂ ਹੋਣਾ ਚਾਹੀਦਾ ਸੀ। ਅੱਜ ਕੱਲ੍ਹ ਫਰਕ ਹੈ ਜ਼ਮਾਨੇ ਦਾ, ਅਤੇ ਜੇ ਆਪਾਂ ਚਾਹੁੰਦੇ ਹਾਂ ਹੈ ਨਾ ਵੀ ਆਪਣੇ ਬੱਚੇ ਜਾਂ ਆਪਣੇ ਆਲੇ ਦੁਆਲੇ ਦੇ ਬੱਚੇ ਆ ਜਿਹੜੇ ਉਹ ਸੁਚੇਤ ਰਹਿਣ, ਤਾਂ ਉਹਨਾਂ ਨੂੰ ਠੀਕ ਹੈ ਸਮਝਾਉਣਾ ਪਊ ਓਪਨਲੀ। ਠੀਕ ਹੈ, ਸ਼ਬਦਾਂ ਦੀ ਲਿਮਿਟ ਹੁੰਦੀ ਹੈ ਅਤੇ ਉਹ ਆਪਾਂ ਰੱਖਦੇ ਵੀ ਹਾਂ। ਜਦੋਂ ਆਪਾਂ ਪੜ੍ਹੇ ਲਿਖੇ ਹੋ ਕੇ ਸ਼ਬਦਾਂ ਦੀ ਲਿਮਿਟ ਰੱਖ ਸਕਦੇ ਹਾਂ, ਫਿਰ ਇਹ ਆ ਵੀ ਲਿਮਟ ਦੇ ਵਿੱਚ ਆਪਾਂ ਸਮਝਾ ਵੀ ਸਕਦੇ ਹਾਂ ਬੱਚਿਆਂ ਨੂੰ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।